ਸਤਿ ਸ਼੍ਰੀ ਅਕਾਲ ਜੀ। ਆਪਣੀ ਵੀਡੀਓ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਆਪਾਂ Yaddi pandit Cloth House Chauke ਜੀ। ਆਪਣੇ ਕੋਲੇ ਜਿਹੜਾ ਨਵਾਂ ਮਾਲ ਓਪਨ ਹੋ ਚੁੱਕਿਆ। ਜੇਕਰ ਤੁਸੀਂ ਆਪਣੇ ਚੈਨਲ ਤੇ ਨਵੇਂ ਹੋ, ਪਹਿਲਾਂ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਨਾਲ ਜਿਹੜਾ ਬੈਲ ਆਈਕਨ ਦਾ ਬਟਨ ਦਿੱਤਾ ਹੋਇਆ ਉਹਨੂੰ ਜ਼ਰੂਰ ਪ੍ਰੈਸ ਕਰ ਲਓ ਜੀ, ਤਾਂ ਕਿ ਹਰ ਇੱਕ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਦੂਸਰੀ ਗੱਲ, ਵੀਡੀਓ ਨੂੰ ਬਿਲਕੁਲ ਵੀ ਸਕਿੱਪ ਨਾ ਕਰਿਓ, ਕਿਉਂਕਿ ਆਪਾਂ ਵੀਡੀਓ ਦੇ ਵਿੱਚ ਤੁਹਾਨੂੰ ਬਹੁਤ ਸਾਰੇ ਜਿਹੜਾ ਨਵਾਂ ਮਾਲ ਆਪਣੇ ਕੋਲੇ ਓਪਨ ਹੋਇਆ ਉਹ ਦਿਖਾਉਣਾ ਜੀ। ਇਸ ਕਰਕੇ ਆਪਣੀ ਵੀਡੀਓ ਦੇ ਨਾਲ ਜਿਹੜਾ ਬਣੇ ਰਹੋ ਜੀ। ਪਹਿਲਾਂ ਆਪਣੇ ਕੋਲੇ ਆਇਆ ਟਾਵਲ ਜੀ। ਬਹੁਤ ਸਾਰੇ ਸਾਰੇ ਤਰ੍ਹਾਂ ਦੇ ਜਿਹੜੇ ਆਪਣੇ ਕੋਲੇ ਤੌਲੀਏ ਆ ਚੁੱਕੇ ਆ ਜੀ, ਜਿਵੇਂ ਕਿ ਰੈਮੰਡ, ਅਲੱਗ-ਅਲੱਗ ਬ੍ਰਾਂਡਡ ਤੌਲੀਏ ਵੀ ਆ ਚੁੱਕੇ ਆ ਤੇ ਸਿੰਪਲ ਵੀ। ਦੇਖੋ ਜੀ, ਆਪਾਂ ਸਾਰੀਆਂ ਚੀਜ਼ਾਂ ਦਾ ਰੇਟ ਅਗਲੀ ਵੀਡੀਓ ਦੇ ਵਿੱਚ ਮੈਂਸ਼ਨ ਕਰਾਂਗੇ ਤੇ ਆਪਾਂ ਅੱਜ ਤੁਹਾਨੂੰ ਦਿਖਾਉਣੇ ਆਪਣੇ ਕੋਲੇ ਕੀ ਕੀ ਮਾਲ ਜਿਹੜਾ ਪਹੁੰਚ ਚੁੱਕਿਆ ਜੀ। ਪਹਿਲਾਂ ਆਉਣਗੇ ਤੌਲੀਏ ਜੀ, ਹੈਂਡ ਟਾਵਲ ਤੇ ਵੱਡੇ ਤੌਲੀਏ, ਸਾਰੇ ਤਰ੍ਹਾਂ ਦੇ ਤੌਲੀਏ ਆ ਜਾਣਗੇ ਜੀ। ਚੈੱਕ ਕਰੋ ਜੀ, ਬਹੁਤ ਸਾਰੇ ਬ੍ਰਾਂਡਡ ਤੇ ਆਮ ਵਰਤਣ ਨੂੰ ਘਰੇ ਸਾਰੇ ਤਰ੍ਹਾਂ ਦੇ ਤੌਲੀਏ ਆਪਣੇ ਕੋਲੇ ਪਹੁੰਚ ਚੁੱਕੇ ਆ ਜੀ। ਕਲਰ ਡਿਜ਼ਾਈਨਿੰਗ ਲਾਜਵਾਬ ਹੈ ਜੀ, ਬਹੁਤ ਸੋਹਣੇ ਕਲਰ ਆਏ ਆ ਟਾਵਲਾਂ ਦੇ ਵਿੱਚ ਵੀ, ਡਾਰਕ ਜ਼ਿਆਦਾਤਰ, ਕਿਉਂਕਿ ਬੁੜੀਆਂ ਜ਼ਿਆਦਾਤਰ ਗੂੜੇ ਤੌਲੀਆਂ ਦੀ ਮੰਗ ਕਰਦੀਆਂ ਵੀ ਤੌਲੀਏ ਗੂੜੇ ਹੋਣ। ਦੂਜਾ ਆ ਗਿਆ ਆਪਣੇ ਕੋਲੇ ਪੋਲਰ ਜੀ, ਕੰਬਲੀਆਂ ਵੀ ਕਹਿ ਦਿੰਦੇ ਆਪਾਂ। ਇਹ ਜ਼ਿਆਦਾਤਰ ਦੇਣ ਲੈਣ 'ਚ ਹੀ ਵਰਤੀਆਂ ਜਾਂਦੀਆਂ ਜੀ। ਕੰਬਲੀਆਂ ਵੀ ਪਹੁੰਚ ਚੁੱਕੀਆਂ ਆਪਣੇ ਕੋਲੇ। ਇਹ ਦੋ ਤਿੰਨ ਤਰ੍ਹਾਂ ਦੀ ਰੇਂਜ ਦੇ ਵਿੱਚ ਆਈਆਂ, ਜੋ ਕਿ ਆਪਾਂ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਦੱਸਾਂਗੇ ਜੀ। ਬੈੱਡ ਸ਼ੀਟ ਵੈਲਵਟ ਵਾਲੀਆਂ ਵਧੀਆ 'ਚ, ਗਰਮ ਬੈੱਡ ਸ਼ੀਟ ਤੇ ਆਪਾਂ ਤੁਹਾਨੂੰ ਬਹੁਤ ਜ਼ਿਆਦਾ ਲੈਸ ਪ੍ਰਾਈਸ ਤੇ ਲਾਵਾਂਗੇ। ਸਾਰਿਆਂ ਦਾ ਰੇਟ ਆਪਾਂ ਜਿਵੇਂ ਜਿਵੇਂ ਕੱਲੀ ਕੱਲੀ ਚੀਜ਼ ਦੀ ਵੀਡੀਓ ਪਾਵਾਂਗੇ ਤੇ ਨਾਲ ਨਾਲ ਤੁਹਾਨੂੰ ਰੇਟ ਵੀ ਬਹੁਤ ਜ਼ਿਆਦਾ ਲੈਸ ਕਰਕੇ ਦੇਵਾਂਗੇ ਜੀ। ਆਫਰ ਹੀ ਦੇਣੀ ਆਪਾਂ ਤੁਹਾਨੂੰ ਹੁਣ। ਆ ਚੈੱਕ ਕਰੋ ਜੀ। ਤੇ ਇਹ ਆ ਗਿਆ ਆਪਣੇ ਕੋਲੇ ਰਜ਼ਾਈਆਂ ਦੇ ਗਲਾਫ, ਡਬਲ, ਸਿੰਗਲ, ਵੈਲਵਟ ਦੇ, ਇੱਕ ਕੰਬਲੀ ਦੇ ਤਰ੍ਹਾਂ ਦੇ, ਜਿਵੇਂ ਗਰਮ ਦੇ ਵਿੱਚ ਆਉਂਦੇ ਆ ਥੋੜੇ ਜਿਹੇ ਘੱਟ ਪ੍ਰਾਈਸ ਦੇ ਵਿੱਚ, ਸਾਰੇ ਤਰ੍ਹਾਂ ਦੇ ਆਪਣੇ ਕੋਲੇ ਪਹੁੰਚ ਚੁੱਕੇ ਆ ਜੀ। ਇਹ ਆਉਣਗੀਆਂ ਬੈੱਡ ਸ਼ੀਟ, ਇਹ ਥੋੜੇ ਸਸਤੇ ਵਾਲੀਆਂ ਆਉਂਦੀਆਂ ਬੈੱਡ ਸ਼ੀਟ, ਇਹ ਥੋੜਾ ਜਿਹਾ ਵਧੀਆ ਕੁਆਲਿਟੀ ਦੇ ਵਿੱਚ ਆ ਜਾਂਦੀਆਂ। ਆਪਾਂ ਕੁਆਲਿਟੀ ਤੁਹਾਨੂੰ ਹਰ ਇੱਕ ਚੀਜ਼ ਦੀ ਵੱਧ ਦੇਵਾਂਗੇ ਤੇ ਰੇਟ ਘੱਟ ਦੇਵਾਂਗੇ। ਇਹ ਵੀ ਨਾਲ ਆਪਣੀ ਖਾਸੀਅਤ ਰਹਿੰਦੀ ਹੈ ਕਿ ਆਪਾਂ ਇਹ ਚੀਜ਼ ਹੀ ਮੰਨ ਕੇ ਚੱਲਦੇ ਹਾਂ ਵੀ ਕਸਟਮਰ ਨੂੰ ਜਿਹੜਾ ਹੈਗਾ ਗਾ ਚੀਜ਼ ਦੀ ਕੁਆਲਿਟੀ ਜ਼ਿਆਦਾ ਦਿੱਤੀ ਜਾਵੇ ਤੇ ਰੇਟ ਬਹੁਤ ਹੀ ਜ਼ਿਆਦਾ ਘੱਟ ਦਿੱਤੇ ਜਾਣ ਜੀ। ਆ ਗਏ ਗੱਦਿਆਂ ਤੇ ਗਦੈਲਿਆਂ ਦੇ ਕਵਰ ਜੀ। ਚੈੱਕ ਕਰੋ, ਬਹੁਤ ਸਾਰੇ ਤਰ੍ਹਾਂ ਦਾ ਜਿਹੜਾ ਮਾਲ ਆਪਣੇ ਕੋਲੇ ਖੁੱਲ ਚੁੱਕਿਆ ਜੀ। ਆ ਗਈਆਂ ਬੈੱਡ ਸ਼ੀਟ, ਬਹੁਤ ਵਧੀਆ ਬੈੱਡ ਸ਼ੀਟ ਹੈ ਜੀ। ਤੇ ਨਾਲ ਹੀ ਆ ਜਾਣਗੇ ਰਜ਼ਾਈਆਂ ਦੇ ਡਬਲ ਦੇ ਗਲਾਫ ਤੇ ਨਾਲ ਸਿੰਗਲ ਦੇ ਵੀ ਗਲਾਫ ਹੈ ਜੀ। ਤੇ ਸ਼ਾਲ ਵੀ ਬਹੁਤ ਸੋਹਣੇ ਪਹੁੰਚ ਚੁੱਕੇ ਆਪਣੇ ਕੋਲੇ। ਆ ਦੇਖੋ, ਨਾਲ ਸ਼ਾਲਾਂ ਦਾ ਵੀ ਜਿਹੜਾ ਮਾਲ ਆਪਣੇ ਕੋਲੇ ਪਹੁੰਚ ਚੁੱਕਿਆ। ਵਰਕ ਵਾਲੇ ਬਹੁਤ ਹੀ ਲਾਜਵਾਬ, ਬਹੁਤ ਹੀ ਸੋਹਣੇ ਸ਼ਾਲ ਹੈ ਤੇ ਇਹਨਾਂ ਦੇ ਕਲਰ ਇੰਨੇ ਜ਼ਿਆਦਾ ਸੋਹਣੇ ਆ ਕਿ ਤੁਹਾਨੂੰ ਦੇਖ ਕੇ ਐਂ ਲੱਗੂ ਜੇ ਤੁਸੀਂ ਨਹੀਂ ਵੀ ਲੈਣਾ ਚਾਹੁੰਦੇ ਤਾਂ ਵੀ ਲੈ ਲੈਣੇ ਆ ਜੀ। ਚੈੱਕ ਕਰੋ ਜੀ, ਬਹੁਤ ਸੋਹਣਾ ਮਾਲ ਖੁੱਲਿਆ ਜੀ ਆਪਣੇ ਕੋਲੇ। ਖੇਸ, ਕੰਬਲ, ਬੈੱਡ ਸ਼ੀਟ, ਰਜ਼ਾਈਆਂ ਦੇ ਗਲਾਫ, ਸਿੰਗਲ, ਡਬਲ, ਤੌਲੀਏ, ਸਾਰੇ ਤਰ੍ਹਾਂ ਦਾ ਮਾਲ ਓਪਨ ਹੋ ਚੁੱਕਿਆ ਜੀ ਆਪਣੇ ਕੋਲੇ। ਇਸ ਕਰਕੇ ਆਪਣੇ ਸ਼ੋਰੂਮ ਤੇ ਵਿਜ਼ਿਟ ਕਰੋ। ਚੈੱਕ ਕਰੋ ਜੀ। ਹਲੇ ਕੁਝ ਪਾਰਸਲ ਆਪਣੇ ਆਉਣੇ ਬਾਕੀ ਹੈ ਜੀ। ਜਿੰਨਾ ਕੁ ਮਾਲ ਓਪਨ ਹੋਇਆ, ਮੈਂ ਸਭ ਤੋਂ ਪਹਿਲਾਂ ਸੋਚਿਆ ਵੀ ਆਪਦੇ ਸਬਸਕ੍ਰਾਈਬਰ ਨੂੰ ਆਪਾਂ ਮਾਲ ਦਿਖਾਈਏ ਵੀ ਸਾਡੇ ਕੋਲੇ ਕੀ ਮਾਲ ਓਪਨ ਹੋ ਚੁੱਕਿਆ ਹੈਗਾ। ਇਹ ਸਪੈਸ਼ਲ ਆਪਣੇ ਸਬਸਕ੍ਰਾਈਬਰ ਲਈ, ਜਿਹੜੇ ਆਪਣੀ ਵੀਡੀਓ ਨੂੰ ਦੇਖਦੇ ਆ, ਲਾਈਕ ਸ਼ੇਅਰ ਕਰਦੇ ਆ, ਉਹਨਾਂ ਦਾ ਬਹੁਤ ਧੰਨਵਾਦ ਜੀ। ਤੇ ਆਪਾਂ ਅਗਲੀ ਵੀਡੀਓ ਪਾਵਾਂਗੇ ਤੇ ਨਾਲ ਕਿਸੇ ਇੱਕ ਚੀਜ਼ ਦੀ ਵੀਡੀਓ ਪਾਵਾਂਗੇ ਜੇ ਕੰਬਲ, ਬੈੱਡ ਸ਼ੀਟ ਵਗੈਰਾ ਦੀ, ਤੇ ਉਹਨਾਂ ਦਾ ਵੀ ਆਪਾਂ ਜਿਹੜਾ ਪ੍ਰਾਈਸ ਆ ਆਫਰ ਤੇ ਲਾਵਾਂਗੇ ਜੀ। ਇਸ ਕਰਕੇ ਆਪਣੀ ਅਗਲੀ ਵੀਡੀਓ ਦਾ ਇੰਤਜ਼ਾਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਜਿਹੜਾ ਬੈਲ ਆਈਕਨ ਦਾ ਬਟਨ ਉਹਨੂੰ ਜ਼ਰੂਰ ਪ੍ਰੈਸ ਕਰ ਲਓ ਤਾਂ ਕਿ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ ਜੀ। ਆਹ ਦੇਖੋ, ਬਹੁਤ ਵਧੀਆ ਬ੍ਰਾਂਡਡ ਤੌਲੀਏ ਪਹੁੰਚ ਚੁੱਕੇ ਆ ਰੈਮੰਡ ਦੇ। ਸਾਰੇ ਤਰ੍ਹਾਂ ਦਾ ਲਗਭਗ ਵਧੀਆ ਘਰ ਦਾ ਮਾਲ ਹੁੰਦਾ ਆਪਣੇ ਕੋਲੇ ਬ੍ਰਾਂਡਡ ਜੀ। ਆਹ ਦੇਖੋ, ਬਹੁਤ ਸੋਹਣੇ ਲਾਜਵਾਬ ਚੀਜ਼ਾਂ ਪਹੁੰਚ ਚੁੱਕੀਆਂ। ਇਸ ਕਰਕੇ ਛੇਤੀ ਤੋਂ ਛੇਤੀ ਪਹੁੰਚ ਕੇ ਵਿੱਚੋਂ ਸੋਹਣੇ ਸੋਹਣੇ ਜਿਹੜੀ ਵੀ ਚੀਜ਼ ਤੁਹਾਨੂੰ ਪਸੰਦ ਹੈ ਲੈ ਕੇ ਜਾ ਸਕਦੇ ਹੋ ਜੀ। ਧੰਨਵਾਦ ਜੀ।